ਰਹੀ ਹੈ, ਕੀ ਕਹਿਣਾ ਜੀ?
ਦੇਖੋ, ਬਹੁਤ ਉਤਸ਼ਾਹ ਹੈ ਸਮੁੱਚੇ ਭਾਰਤ ਦੇ ਵਿੱਚ। ਅ, ਇਹ ਇੱਕ ਯਾਤਰਾ ਕੱਢੀ ਜਾ ਰਹੀ ਹੈ, ਹਰ ਸੂਬੇ ਦੇ ਵਿੱਚ, ਹਰ ਡਿਸਟ੍ਰਿਕਟ ਪੱਧਰ ਤੇ ਕੱਢੀ ਜਾ ਰਹੀ ਹੈ। ਇਹ ਲ- ਆਪਣੇ ਜੋ ਸੰਗਰੂਰ ਦੇ ਵਿੱਚ ਧੂਰੀ ਤੇ ਸੰਗਰੂਰ ਦੇ ਦੋ ਹਲਕੇ ਦਾ ਇਕੱਠ ਕੀਤਾ ਜਾ ਰਿਹਾ ਲੋਕਾਂ ਨੂੰ। ਅ, ਬਸ ਜੋ ਸਾਡੇ ਫੌਜੀ ਹੈ, ਜੋ ਸਾਡੇ ਆਰਮੀ, ਮਿਲਟਰੀ, ਨੇਵੀ ਦੇ ਜੋ ਲੋਕ ਹੈ, ਜਿਨ੍ਹਾਂ ਨੇ ਪਾਕਿਸਤਾਨ ਨੂੰ ਮੂੰਹ ਜੋੜ ਜਵਾਬ ਦਿੱਤਾ ਸੀ, ਉਹਨਾਂ ਦੀ ਅ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਇਹ ਯਾਤਰਾ ਕੱਢੀ ਜਾ ਰਹੀ ਹੈ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੋਕਾਂ ਨੂੰ ਕੀ ਸੁਨੇਹਾ ਜਾਏਗਾ?
ਏਕਤਾ ਦਾ, ਕਿ ਭਾਰਤ ਦੇ ਲੋਕ ਸਾਡੇ ਸੈਨਾ ਦੇ ਨਾਲ ਅ, ਖੜੇ ਆ ਔਰ ਸਾਨੂੰ ਗਰਵ ਹੈ ਸਾਡੇ ਸੈਨਾ ਤੇ। ਇਹੀ ਸੰਦੇਸ਼ ਤਾਂ ਇਹੀ ਹੈ ਕਿ ਸਾਡੇ ਜੋ ਸੈਨਿਕ ਜੋ ਅੱਜ ਬਾਰਡਰ ਸਾਡਾ ਪ੍ਰੋਟੈਕਟ ਕਰ ਰਹੇ, ਜੋ ਸਾਡਾ ਦੇਸ਼ ਪ੍ਰੋਟੈਕਟ ਕਰ ਰਹੇ, ਉਹਨਾਂ ਨੂੰ ਇਹ ਵਿਸ਼ਵਾਸ ਦਿਲਾਣਾ ਚਾਹ ਰਹੇ ਆਪਾਂ ਕਿ ਸਾਰਾ ਸਮੁੱਚਾ ਭਾਰਤ ਉਹਨਾਂ ਦੇ ਨਾਲ ਹੈ।
ਭਾਰਤ ਮਾਤਾ ਦੀ ਜੈ ਦੇ ਨਾਰੇ ਪੂਰੇ ਸੰਗਰੂਰ ਦੇ ਵਿੱਚ।
ਬਿਲਕੁਲ, ਸਮੁੱਚੇ ਅ, ਭਾ- ਪ- ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਅ, ਕਰ ਰਹੇ ਹਾਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਵੇਂ ਪਰਸੋਂ ਅ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰਧਾਨ ਮੰਤਰੀ ਦੇ ਹੱਕ ਤੇ ਇੱਕ ਬਹੁਤ ਵਧੀਆ ਬਿਆਨ ਦਿੱਤਾ ਸੀ ਔਰ ਸਾਡੇ ਅ, ਜੋ ਅ, ਅ, ਫੌਜ ਫੌਜ ਦੇ ਜੋ ਸਾਰੇ ਸਿਪਾਹੀ ਆ, ਉਹਨਾਂ ਸਾਰਿਆਂ ਨੂੰ ਵੀ ਹੱਲਾਸ਼ੇਰੀ ਦਿੱਤੀ। ਤੇ ਇਸ ਕਰਕੇ ਸਮੁੱਚਾ ਹਿੰਦੁਸਤਾਨ ਇੱਕ ਮੈਸੇਜ ਦੇਣਾ ਚਾਹ ਰਿਹਾ ਹੈ ਕਿ ਪ੍ਰਧਾਨ ਮੰਤਰੀ ਜੋ ਮੋਦੀ ਸਾਹਿਬ ਨੇ ਕਦਮ ਚੱਕੇ ਹੈ, ਜੋ ਸਾਡੇ ਗ੍ਰਹਿ ਮੰਤਰੀ ਔਰ ਰਾਸ਼ਟਰ ਸਾਡੇ ਅ, ਰਾਜਨਾਥ ਜੀ ਨੇ ਕਦਮ ਚੱਕੇ, ਉਹਨਾਂ ਦੇ ਨਾਲ ਆਪਾਂ ਹੈਗੇ ਔਰ ਸਮੁੱਚਾ ਹਿੰਦੁਸਤਾਨ ਸਾਡੇ ਫੌਜੀਆਂ ਦੇ ਨਾਲ। Thank you.
ਕੀ ਇਸ ਦੇ ਪਿੱਛੇ ਦਾ ਮੋਟਿਵ ਹੈ ਕਿ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਅੱਜ ਦਾ ਪਲਾਨ ਕੀ ਹੈ?
ਅੱਜ ਜੋ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਇਹ ਭਾਰਤੀ ਜਨਤਾ ਪਾਰਟੀ ਤੋਂ ਅ, ਅ, ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ 'ਚ ਨਹੀਂ, ਪੂਰੇ ਅ, ਯਾਨੀ ਕਿ ਹਿੰਦੁਸਤਾਨ ਦੇ ਵਿੱਚ ਹੀ ਹਰ ਡਿਸਟ੍ਰਿਕਟ ਦੇ ਵਿੱਚ ਪੱਧਰ ਤੇ, ਹਰ ਬਲਾਕ ਪੱਧਰ ਤੇ, ਹਰ ਸ਼ਹਿਰ ਪੱਧਰ ਤੇ ਯਾਨੀ ਕਿ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹਦਾ ਜਿਹੜਾ ਮੁੱਖ ਮੰਤਵ ਇਹ ਹੈ ਵੀ ਜਿਹੜੇ ਸਾਡੇ ਫੌਜੀ ਵੀਰ ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਨੂੰ ਚਲਾਇਆ ਤੇ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ, ਇਹ ਹੌਸਲਾ ਅਫਜ਼ਾਈ ਵਾਸਤੇ ਅਸੀਂ ਜਿਹੜੇ ਸਾਡੇ ਫੌਜੀ ਵੀਰਾਂ ਨੇ ਸੱਤ ਪੰਜ ਸੱਤ ਸੱਤ ਦਿਨ, ਅੱਠ ਅੱਠ ਦਸ ਦਿਨ ਦਿਨ ਜਾ ਕੇ ਯਾਨੀ ਕਿ ਇਸ ਆਪਰੇਸ਼ਨ ਨੂੰ ਕਾਮਯਾਬ ਕੀਤਾ, ਉਸ ਦੀ ਵਜੋਂ ਅਸੀਂ ਯਾਨੀ ਕਿ ਇਹ ਜਿਹੜੀ ਯਾਤਰਾ ਕੱਢ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਜਿਹੜੀ ਅੱਤਵਾਦ ਦੀ ਫੈਕਟਰੀ ਹੈ। ਹਿੰਦੁਸਤਾਨ ਨਹੀਂ ਚਾਹੁੰਦਾ ਵੀ ਖੂਨ ਤੇ ਪਾਣੀ ਇਕੱਠਾ ਵਹੇ ਤੇ ਸਾਡੇ ਜਿਹੜੇ ਹਿੰਦੁਸਤਾਨ ਦੇ ਲੋਕ ਹੈ, ਉਹ ਵੀ ਇਸ ਚੀਜ਼ ਨੂੰ ਚਾਹੁੰਦੇ ਹੈ ਵੀ ਅਸੀਂ ਅਮਨ ਸ਼ਾਂਤੀ ਨਾਲ ਰਹੀਏ। ਤਾਂ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਜੇ ਇੱਦਾਂ ਦੇ ਅ, ਕੋਈ ਕਰੂਗਾ ਯਾਨੀ ਕਿ ਫਿਰ ਮੋਦੀ ਜੀ ਨੇ ਬਿਲਕੁਲ ਸਪਸ਼ਟ ਕਿਹਾ ਵੀ ਅਸੀਂ ਯਾਨੀ ਕਿ ਇਹ ਸਟੈਂਡ ਬਾਈ ਰੱਖਿਆ, ਆਪਰੇਸ਼ਨ ਜਿਹੜਾ ਰੱਖਿਆ ਹੈਗਾ, ਤੇ ਅਸੀਂ ਜੇ ਕੋਈ ਇੱਦਾਂ ਦਾ ਦੁਬਾਰਾ ਇਹਨਾਂ ਨੇ ਘਟਨਾ ਕੀਤੀ ਤਾਂ ਅਸੀਂ ਉਹਦਾ ਅ, ਯਾਨੀ ਕਿ ਡਟ ਕੇ ਜਵਾਬ ਦੇਵਾਂਗੇ।